ਹੁਸ਼ਿਆਰਪੁਰ ਵਿਖੇ ਇੱਕ ਬੱਚੇ ਦੇ ਨਾਲ ਹੋਏ ਦੁਰਕਸ਼ਕ ਅਤੇ ਕਤਲ ਵਿਰੋਧ ਦੇ ਅੱਜ ਸਥਾਨਕ ਨੌਜਵਾਨਾਂ ਨੇ ਪਠਾਨਕੋਟ ਵਿਖੇ ਇੱਕ ਕੈਂਡਲ ਮਾਰਚ ਕੱਢਿਆ, ਜਿਸ ਮੌਕੇ ਪ੍ਰਦਰਸ਼ਨਕਾਰੀਆਂ ਨੇ ਮੰਗ ਕੀਤੀ ਹੈ ਕਿ ਬਾਹਰੀ ਸੂਬਿਆਂ ਤੋਂ ਪੰਜਾਬ ਆ ਕੇ ਰਹਿ ਰਹੇ ਲੋਕਾਂ ਨੂੰ ਪੰਜਾਬ ਤੋਂ ਬਾਹਰ ਕੱਢਿਆ ਜਾਵੇ। ਕਿਹਾ ਕਿ ਕੋਈ ਵੀ ਬਿਹਾਰੀ ਵਿਅਕਤੀ ਯੂਪੀ, ਜੰਮੂ ਕਸ਼ਮੀਰ, ਹਿਮਾਚਲ, ਰਾਜਸਥਾਨ ਵਿਖੇ ਆਪਣੀ ਜ਼ਮੀਨ ਨਹੀਂ ਖਰੀਦ ਸਕਦਾ, ਪਰ ਪੰਜਾਬ ਦੇ ਵਿੱਚ ਕੋਈ ਵੀ ਬਾਹਰੀ ਸੂਬੇ ਤੋਂ ਆ ਕੇ ਇੱਥੇ ਜ਼ਮੀਨ ਖਰੀਦ ਸਕਦਾ ਹੈ ਅਤੇ ਸਥਾਨਕ ਨਾਗਰਿਕ ਬਣ ਸਕਦਾ ਹੈ, ਜੋ ਕਿ ਬਿਲਕੁਲ ਗਲਤ ਹੈ। ਉਹਨਾਂ ਸਰਕਾਰ ਕੋਲੋਂ ਇਸ ਕਾਨੂੰਨ ਬਣਾਉਣ ਦੀ ਮੰਗ ਕੀਤੀ ਗਈ ਹੈ।
ਹਾਂਜੀ ਹਾਂਜੀ ਭਾਈ।
ਜਿਹੜਾ ਹੁਸ਼ਿਆਰਪੁਰ ਬੱਚੇ ਦੇ ਨਾਲ ਇਹਨਾਂ ਪ੍ਰਵਾਸੀਆਂ ਨੇ ਬਹੁਤ ਜ਼ਿਆਦਾ ਗੰਦੀ ਘਿਨਾਉਣੀ ਹਰਕਤ ਕੀਤੀ ਹੈ, ਔਰ ਅੱਜ ਮੈਂ ਇਹ ਨਹੀਂ ਸਮਝ ਆ ਰਿਹਾ ਪੰਜਾਬ ਦੇ ਹਾਲਾਤਾਂ ਦਾ ਕਿ ਅੱਜ ਅਸੀਂ J&K ਚਲੇ ਜਾਈਏ, ਉੱਥੇ ਸਾਡਾ ਕੋਈ ਵੀ ਬੰਦਾ ਬਾਹਰੋਂ ਆ ਕੇ ਕੋਈ ਜ਼ਮੀਨ ਨਹੀਂ ਖਰੀਦ ਸਕਦਾ। ਹਿਮਾਚਲ ਚਲੇ ਜਾਈਏ, ਉੱਥੇ ਨਹੀਂ ਖਰੀਦ ਸਕਦਾ, ਹਰਿਆਣੇ 'ਚ ਨਹੀਂ ਖਰੀਦ ਸਕਦਾ, ਰਾਜਸਥਾਨ 'ਚ ਨਹੀਂ ਖਰੀਦ ਸਕਦਾ, ਲੇਕਿਨ ਪੰਜਾਬ ਇੱਕ ਐਸਾ ਸੂਬਾ ਜਿਹਦੇ 'ਚ ਹਰ ਸੂਬਿਆਂ ਦਾ ਬੰਦਾ ਆ ਕੇ ਇੱਥੇ ਜਗ੍ਹਾ ਜਾਇਦਾਦ ਖਰੀਦ ਸਕਦਾ। ਔਰ ਇੱਥੇ ਉਹ ਭਈਏ ਜਿਨ੍ਹਾਂ ਦਾ ਕੋਈ ਆਧਾਰ ਕਾਰਡ ਨਹੀਂ, ਐਡਮਿਨਿਸਟ੍ਰੇਸ਼ਨ ਕੀ ਕਰ ਰਹੀ ਹੈ ਕਿ ਇਹ ਉਹ ਲੋਕ ਨੇ ਜਿਹੜੇ ਦੂਜੇ ਸੂਬਿਆਂ ਦੇ ਕ੍ਰਿਮੀਨਲ ਲੋਕ ਆ ਕੇ ਪੰਜਾਬ ਦੇ ਵਿੱਚ ਪੰਜਾਬ ਦੇ ਮਾਹੌਲ ਨੂੰ ਡਿਸਟਰਬ ਕਰਦੇ ਪਏ ਨੇ, ਜਿਹੜੇ ਫਿਰੌਤੀਆਂ ਮੰਗਦੇ ਨੇ ਪਏ ਨੇ, ਆ ਬੱਚਿਆਂ ਦਾ ਦੁਸ਼ਕਰਮ ਕਰਦੇ ਪਏ ਨੇ। ਆ ਪਿਛਲੇ 2 ਦਿਨ ਪਹਿਲੇ ਇੱਕ ਹੋਰ ਭਈਆ ਜਿਹੜਾ ਕਿ ਆਪਣਾ ਜਲੰਧਰ ਦੇ ਵਿੱਚ ਜਿਹੜਾ ਬੱਚੀ ਦੇ ਨਾਲ ਉਦੋਂ ਦੀ ਮਦਰ ਨੇ ਵੇਖ ਲਿਆ ਤੇ ਬਚਾਅ ਹੋ ਗਿਆ, ਅਦਰਵਾਈਜ਼ ਉਹ ਵੀ ਇੱਕ ਬਹੁਤ ਵੱਡਾ ਇੱਕ ਉਹ ਸੀਗਾ। ਕੀ ਸਰਕਾਰ ਹਜੇ ਵੀ ਸੁੱਤੀ ਪਈ ਆ? ਜੇ ਸਰਕਾਰ ਸੁੱਤੀ ਰਹੇਗੀ ਤੇ ਲੋਕ ਜਨਤਾ ਉੱਠ ਕੇ ਆਪ ਇਹਨਾਂ ਲੋਕਾਂ ਨੂੰ ਭਜਾਏਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਜਿੱਦਾਂ ਪਤਾ ਹੈ ਕਿ ਹੁਸ਼ਿਆਰਪੁਰ ਦੇ ਵਿੱਚ ਇੱਕ 5 ਸਾਲ ਬੱਚੇ ਨਾਲ ਬਲਾਤਕਾਰ ਕਰਕੇ ਉਸ ਤੋਂ ਬਾਅਦ ਉਹਦੇ ਨਾਲ ਘਿਨੌਣੀ ਹਰਕਤ ਕੀਤੀ ਹੈ ਔਰ ਉਸੇ ਪੈਂਟ ਦੇ ਨਾਲ ਉਹਦਾ ਗਲਾ ਘੋਟ ਦਿੱਤਾ ਗਿਆ ਹੈ। ਦੱਸੋ ਤੇ ਕਿੰਨੀ ਸ਼ਰਮਨਾਕ ਗੱਲ ਹੈਗੀ ਹੈ ਪੰਜਾਬੀਆਂ ਵਾਸਤੇ ਔਰ ਸਾਰੇ ਪੰਜਾਬੀਆਂ ਵਾਸਤੇ ਹੈਗੀ ਆ। ਔਰ ਕੱਲ ਦੀ ਤੁਸੀਂ ਸੁਣ ਲਓ, ਕੱਲ ਵੀ ਜਲੰਧਰ ਦੇ ਵਿੱਚ ਇੱਕ ਚਾਕਲੇਟ ਦੇ ਕੇ 4 ਸਾਲ ਦੀ ਬੇਟੀ ਨੂੰ ਕਿਡਨੈਪ ਕਰਕੇ ਲੈ ਕੇ ਗਏ ਆ। ਠੀਕ ਹੈ ਜੀ, ਚਲੋ ਪ੍ਰਮਾਤਮਾ ਦਾ ਉਹਦਾ ਆਸ਼ੀਰਵਾਦ ਹੈਗਾ ਸੀ, ਉਹਦਾ ਬਚਾਅ ਹੋ ਗਿਆ। ਇਹਦਾ ਮਤਲਬ ਵੀ ਆਮ ਛੋਟਾ ਬੱਚਾ ਗੁਰੂ ਘਰ ਵੀ ਨਹੀਂ ਜਾ ਸਕਦਾ ਮੱਥਾ ਟੇਕਣ ਵਾਸਤੇ। ਕੀ ਹੋ ਗਿਆ ਪੰਜਾਬ ਨੂੰ, ਕਿੱਧਰ ਲੈ ਕੇ ਜਾ ਰਹੇ ਹੋ? ਸਾਰੇ ਯੂਪੀ ਬਿਹਾਰ ਦੇ ਵਿੱਚ ਜਿੰਨੇ ਗੈਂਗਸਟਰ ਹੈਗੇ ਆ, ਜਿੰਨੇ ਤੁਹਾਡੇ ਭਈਏ ਹੈਗੇ, ਸਾਰੇ ਪੰਜਾਬ ਦੇ ਪਠਾਨਕੋਟ ਦੇ ਵਿੱਚ ਆ ਗਏ ਆ। ਇੱਕ ਰੂਲ ਮੈਂ ਪੰਜਾਬ ਸਰਕਾਰ ਨੂੰ ਔਰ ਸੈਂਟਰ ਸਰਕਾਰ ਨੂੰ ਇੱਕ ਰਿਕੁਐਸਟ ਕਰਨਾ ਚਾਹੁੰਦੇ ਆ ਕਿ ਜਿੱਦਾਂ J&K ਵਿੱਚ ਪੰਜਾਬੀ ਬੰਦਾ ਜਗ੍ਹਾ ਨਹੀਂ ਲੈ ਸਕਦਾ, J&K ਦੇ ਜੇ ਹਿਮਾਚਲ ਦੇ ਵਿੱਚ ਪੰਜਾਬ ਦਾ ਬੰਦਾ ਜਗ੍ਹਾ ਨਹੀਂ ਲੈ ਸਕਦਾ, ਹਰਿਆਣੇ ਦਾ ਬੰਦਾ ਜਗ੍ਹਾ ਨਹੀਂ ਲੈ ਸਕਦਾ, ਫਿਰ ਪੰਜਾਬ ਦੇ ਵਿੱਚ ਪਠਾਨਕੋਟ ਦੇ ਵਿੱਚ ਕਿਉਂ ਅਦਰ ਬੰਦਾ ਜਿਹੜਾ ਮੂੰਹ ਚੁੱਕ ਕੇ ਇੱਥੇ ਆ ਜਾਂਦਾ ਹੈ? ਮੈਂ ਪ੍ਰਸ਼ਾਸਨ ਨੂੰ ਕਹਿੰਦਾ ਹਾਂ, ਹਾਲੇ ਵੀ ਜਾਗ ਲਓ, ਜਾਗ ਲਓ, ਔਰ ਜਦੋਂ ਮਾਹੌਲ ਜ਼ਿਆਦਾ ਖਰਾਬ ਹੋ ਜਾਏਗਾ ਫਿਰ ਸਾਰੇ ਵਾਸਤੇ ਮੁਸ਼ਕਲ ਹੋ ਜਾਣੀ ਆ। ਔਰ ਮੈਂ ਖਾਸ ਕਰ ਪ੍ਰਸ਼ਾਸਨ ਨੂੰ ਇੱਕ ਰਿਕੁਐਸਟ ਕਰਨਾ ਚਾਹੁੰਦਾ, ਜਿੰਨੇ ਵੀ ਸ਼ਹਿਰ ਦੇ ਵਿੱਚ ਬੰਗਲਾਦੇਸ਼ੀ, ਇਹ ਜਿੰਨੇ ਭਈਏ ਆਏ ਹੋਏ ਆ ਜਾਂ ਮੁਸਲਮਾਨ ਆਏ ਹੋਏ ਆ, ਇਹਨਾਂ ਦੇ ਆਧਾਰ ਕਾਰਡ ਚੈੱਕ ਕੀਤੇ ਜਾਏ। ਜੇ ਇਹਨਾਂ ਦੇ ਦੋ ਦੋ ਆਧਾਰ ਕਾਰਡ ਆ ਤੇ ਇਹਨਾਂ ਦੀ ਜਿਹੜੀ ਕਾਨੂੰਨੀ ਕਾਰਵਾਈ ਹੈ ਇਹਨਾਂ ਤੇ ਕੀਤੀ ਜਾਵੇ, ਔਰ ਜਿਨ੍ਹਾਂ ਨੇ ਇਹਨਾਂ ਦੇ ਆਧਾਰ ਕਾਰਡ ਦੋ ਦੋ ਬਣਾਏ ਹੋਏ ਆ, ਉਹਨਾਂ ਦੇ ਵੀ ਕੀਤੀ ਕਾਰਵਾਈ ਜਿਹਨਾਂ ਤੇ ਕੀਤੀ ਜਾਵੇ। ਇਹ ਪੰਜਾਬ ਨੂੰ ਕਹਿੰਦੇ ਰੰਗਲਾ ਪੰਜਾਬ, ਇਹ ਰੰਗਲਾ ਪੰਜਾਬ ਬਣਾਉਣਾ? ਉਸ ਮਾਂ ਨੂੰ ਪੁੱਛ ਕੇ ਦੇਖੋ ਜਿਹਨੇ 9 ਮਹੀਨੇ ਆਪਣਾ ਬੱਚਾ ਢਿੱਡ 'ਚ ਰੱਖ ਕੇ 5 ਸਾਲ ਬਾਅਦ ਉਹ ਕੀ ਦੇਖਿਆ ਉਹਨੇ, ਦੱਸੋ ਪਹਿਲੇ ਮੈਨੂੰ। ਉਹ ਪੰਜਾਬ ਪੰਜਾਬੀ ਜਿਹੜਾ ਆ, ਪੰਜਾਬੀ ਦੇ ਨਾਲ ਖੜਦਾ ਆ, ਪਰ ਇੱਥੇ ਇਦਾਂ ਦਾ ਮਾਹੌਲ ਜਿਹੜਾ ਆ ਨਾ ਬਣਾਓ। ਔਰ ਮੈਂ ਪਠਾਨਕੋਟ, ਪੂਰੇ ਪੰਜਾਬ ਦੇ ਲੋਕਾਂ ਨੂੰ ਰਿਕੁਐਸਟ ਕਰਦਾ, ਪੇਰੈਂਟਸ ਨੂੰ, ਕਿ ਆਪਣੇ ਬੱਚਿਆਂ ਨੂੰ ਸਕੂਲ ਆਪ ਛੱਡਣ ਜਾਓ ਔਰ ਆਪ ਲੈਣ ਜਾਓ। ਆਪਣੀ ਸੇਫਟੀ ਤੁਸੀਂ ਆਪ ਕਰ ਸਕਦੇ ਹੋ। ਪ੍ਰਸ਼ਾਸਨ ਦੇ ਜਿਹੜੇ ਆ, ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਤਾਂ ਠੀਕ ਹੈ ਜੀ।
ਭਈਏ ਭਜਾਓ! ਪੰਜਾਬ ਬਚਾਓ! ਭਈਏ ਭਜਾਓ! ਪੰਜਾਬ ਬਚਾਓ! ਭਈਏ ਭਜਾਓ! ਪੰਜਾਬ ਬਚਾਓ!
ਹਾਂਜੀ ਸਰ, ਅੱਜ ਜਿਹੜਾ ਤੁਸੀਂ ਮਾਰਚ ਕੱਢਿਆ ਆ, ਕਿਸ ਵਜ੍ਹਾ ਨੂੰ ਲੈ ਕੇ ਕੱਢਿਆ, ਹੋਰ ਕੀ ਵਜ੍ਹਾ ਹੈਗੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਠਾਨਕੋਟ ਵਿਖੇ ਜੋ ਸਮੁੱਚੇ ਨੌਜਵਾਨਾਂ ਨੇ ਇੱਕ ਕੈਂਡਲ ਮਾਰਚ ਸਜਾਇਆ, ਜਿਸ ਦਾ ਮੁੱਖ ਵਿਸ਼ਾ ਬੱਚੇ ਨਾਲ ਹੋਇਆ ਬਲਾਤਕਾਰ ਹੈ, ਅਤੇ ਮੈਂ ਸਮੁੱਚੇ ਪ੍ਰਸ਼ਾਸਨ ਨੂੰ, ਪਠਾਨਕੋਟ ਦੇ ਨਿਵਾਸੀਆਂ ਨੂੰ, ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਆਪਣੇ ਨੇੜੇ ਤੇੜੇ ਜਿੱਥੇ ਵੀ ਕੋਈ ਭਈਆ ਰੇਹੜੀ ਲਗਾਉਂਦਾ ਜਾਂ ਕੋਈ ਵੀ ਕਾਰਜ ਕਰਦਾ, ਤੁਸੀਂ ਪੰਜਾਬੀਆਂ ਨੂੰ ਪ੍ਰਾਇਓਰਟੀ ਦਿਓ, ਪੰਜਾਬੀਆਂ ਤੋਂ ਰਾਸ਼ਨ ਲਓ, ਪੰਜਾਬੀਆਂ ਤੋਂ ਰੇਹੜੀਆਂ ਤੋਂ ਖਾਓ। ਭਈਆਂ ਨੂੰ ਜਿੰਨਾ ਤੁਸੀਂ ਘੱਟ ਬੁਲਾਓਗੇ, ਘੱਟ ਸਰਵਾਈਵ ਹੋਣਗੇ। ਸੋ ਬੇਨਤੀ, ਜਿਵੇਂ ਪਿੱਛੇ ਹੀ ਤੁਸੀਂ ਦੇਖਿਆ ਪਾਕਿਸਤਾਨ ਨਾਲ ਸਾਡੀ ਲੜਾਈ ਲੱਗਦੀ ਆ, ਇਹ ਭਈਆ ਸਮਾਜ ਸਭ ਤੋਂ ਪਹਿਲਾਂ ਪੰਜਾਬ, ਪਠਾਨਕੋਟ, ਪੰਜਾਬ ਪੂਰੇ ਨੂੰ ਮਰਨ ਲਈ ਛੱਡ ਕੇ ਆਪਣੇ ਬਿਹਾਰ ਨੂੰ ਭੱਜਦਾ ਏ। ਹੁਣ ਪਿੱਛੇ ਦੀ ਪੰਜਾਬ ਹੜ੍ਹਾਂ ਦੀ ਮਾਰ ਵਿੱਚ ਆਇਆ। ਜਿਵੇਂ ਹੀ ਪੰਜਾਬ ਹੜ੍ਹਾਂ ਦੀ ਮਾਰ ਵਿੱਚ ਆਇਆ, ਲੁਧਿਆਣੇ ਸਟੇਸ਼ਨ ਤੇ ਬੱਗੀਆਂ ਟ੍ਰੇਨਾਂ ਭਰ ਭਰ ਕੇ ਯੂਪੀ ਬਿਹਾਰ ਨੂੰ ਗਈਆਂ। ਸੋ ਮੇਰੀ ਸਮੁੱਚੇ ਪੰਜਾਬ ਨਿਵਾਸੀਆਂ ਨੂੰ ਬੇਨਤੀ ਹੈ ਔਰ ਸਮੁੱਚੇ ਹਿੰਦੁਸਤਾਨ ਨੂੰ ਬੇਨਤੀ ਹੈ ਕਿ ਇਸ ਭਈਆਂ ਨੂੰ ਨੱਥ ਪਾ ਲਈ ਜਾਏ। ਜੇ ਨਿਹੰਗ ਸਿੰਘ ਜਥੇਬੰਦੀਆਂ ਆਪਣੇ ਪੈਰਾਂ ਤੇ ਆਈਆਂ, ਕਿਸੇ ਦਾ ਹੱਥ ਪੈਰ ਵੱਢਿਆ ਗਿਆ ਤੇ ਸਾਨੂੰ ਨਾ ਕਿਹਾ ਜਾਏ ਕਿ ਤੁਸੀਂ ਕਿਸੇ ਬੰਦੇ ਨਾਲ ਨਜਾਇਜ਼ ਕੀਤੀ ਗਈ, ਕਿਉਂਕਿ ਜਦੋਂ ਨਿਹੰਗ ਸਿੰਘ ਕਾਨੂੰਨ ਆਪ ਬਣਾਉਂਦਾ ਆ, ਆਪ ਉਸ ਨੂੰ ਸਜ਼ਾ ਦਿੰਦਾ, ਫਿਰ ਇਹੀ ਪ੍ਰਸ਼ਾਸਨ ਨਿਹੰਗ ਸਿੰਘਾਂ ਨੂੰ ਮਾੜਾ ਕਹਿੰਦਾ ਹੈ ਕਿ ਤੁਸੀਂ ਅੱਜ ਕਾਨੂੰਨ ਨੂੰ ਆਪਣੇ ਹੱਥ ਵਿੱਚ ਲਿਆ। ਸੋ ਕਿਉਂ ਨਹੀਂ ਉਸ ਬੱਚੇ ਦੀ ਕਾਰਵਾਈ ਪਈ? ਅੱਜ ਕਿੰਨੇ ਦਿਨ ਹੋ ਗਏ ਆ, ਕਿੰਨੀ ਜਗ੍ਹਾ ਤੇ ਰੋਸ ਮੁਜ਼ਾਹਰੇ ਹੋ ਰਹੇ ਆ। ਪਰ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਸਰਕਾਰ ਸੁੱਤੀ ਪਈ ਹੈ। ਅੱਜ ਭਗਵੰਤ ਮਾਨ ਦਾ ਬਿਆਨ ਆਉਂਦਾ ਕਿ ਭਈ ਭਈਆਂ ਨੂੰ ਪੰਜਾਬ ਚੋਂ ਨਹੀਂ ਕੱਢ ਸਕਦੇ। ਕਿਉਂ ਨਹੀਂ ਕੱਢ ਸਕਦੇ ਪੰਜਾਬ ਚੋਂ? ਜਦ ਤੁਸੀਂ ਹਿਮਾਚਲ 'ਚ ਪੰਜਾਬੀ ਜਗ੍ਹਾ ਨਹੀਂ ਲੈ ਸਕਦਾ, ਜੰਮੂ 'ਚ ਜਗ੍ਹਾ ਨਹੀਂ ਲੈ ਸਕਦਾ। ਪੰਜਾਬ ਕੋਈ ਧਰਮਸ਼ਾਲਾ ਨਹੀਂ ਹੈ ਕਿ ਕੋਈ ਕਿਤੋਂ ਵੀ ਮੂੰਹ ਚੁੱਕ ਕੇ 20 ਰੁਪਏ ਟਿਕਟ ਲੈ ਕੇ ਪੰਜਾਬ 'ਚ ਆ ਜਾਏ। ਸੋ ਤੁਸੀਂ ਬੇਨਤੀ ਹੈ, ਅੱਜ ਜਾਗ ਜਾਓ, ਵਰਨਾ ਪੰਜਾਬ ਇੰਡੀਆ ਦੇ ਹਾਲਾਤ ਨੇਪਾਲ ਦੇ ਵਰਗੇ ਹੋਣਗੇ ਔਰ ਇਹਨਾਂ ਮੰਤਰੀਆਂ ਨੂੰ ਘਰੋਂ ਕੱਢ ਕੱਢ ਭਜਾਇਆ ਜਾਏਗਾ। ਇੰਨੀ ਕੁ ਬੇਨਤੀ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਈਏ।